ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਚੈਨਲ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਸੁਰਜੀਤ ਦੀ ਜ਼ਿੰਦਗੀ ਦੇ ਭਾਗ ਤੀਜੇ ਬਾਰੇ। ਸੋ ਭਾਗ ਦੂਜੇ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਸਰਦੂਲ ਹੁੰਦਾ ਖਾੜਕੂ, ਉਹ ਦਲਬੀਰ ਦੇ ਘਰ ਆ ਜਾਂਦਾ ਤੇ ਦਲਬੀਰ ਨੂੰ ਕਹਿੰਦਾ ਹੈ ਵੀ ਤੂੰ ਖਾੜਕੂਆਂ ਨਾਲ ਰਲ ਜਾ। ਹੁਣ ਦਲਬੀਰ ਵਿਚਾਰਾ ਛੇਸ਼ੋ ਪੰਜ ਵਿੱਚ ਪਿਆ ਹੋਇਆ। ਸੋ ਅੱਜ ਗੱਲ ਕਰਦੇ ਹਾਂ ਭਾਗ ਤੀਜੇ ਬਾਰੇ। ਸੋ ਸਵੇਰੇ ਨੌ ਵਜੇ ਦੇ ਕਰੀਬ ਦਲਬੀਰ amritsar ਜਾਣ ਲਈ ਤਿਆਰ ਹੋ ਗਿਆ। ਹੁਣ ਅਗਲੇ ਦਿਨ ਜਸਵੰਤ ਸਿੰਘ ਬੱਤਰਾ ਦੁਕਾਨ ਤੇ ਨਹੀਂ ਸੀਗਾ। ਉਸ ਦੇ ਮੈਨੇਜਰ ਕਰਨੈਲ singh ਨੇ ਦਲਬੀਰ singh ਨੂੰ ਦੱਸਿਆ ਕਿ ਉਹ ਆਪਣੇ ਪਿੰਡ ਰਾਮਪੁਰਾ ਫੂਲ ਗਿਆ ਹੋਇਆ ਸੀ। ਰਾਮਪੁਰ ਕਲਾਂ amritsar ਤੋਂ ਪੱਚੀ ਕਿਲੋਮੀਟਰ ਦੇ ਫਾਸਲੇ ਤੇ ਸੀ। ਕਰਨੈਲ singh ਨੇ ਕਿਹਾ ਵੀ ਜੇ ਉਹ ਚਾਹੇ ਤਾਂ ਆਪਣੇ ਮਾਮੇ ਨਾਲ ਫੋਨ ਤੇ ਗੱਲ ਕਰ ਲਵੇ। ਮੈਨੇਜਰ ਨੇ ਜਸਵੰਤ singh ਨੂੰ ਫੋਨ ਮਿਲਾ ਕੇ ਦੇ ਦਿੱਤਾ। ਮਾਮਾ ਜੀ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ, ਕੀ ਤੁਸੀਂ ਵਾਪਸ ਆ ਰਹੇ ਹੋ? ਮੈਨੂੰ ਇੱਕ ਮੁਸੀਬਤ ਆ ਪਈ ਹੈ, ਦਲਬੀਰ ਨੇ ਕਿਹਾ ਉਹਨਾਂ ਨੂੰ। ਨਹੀਂ, ਮੈਂ ਅੱਜ ਨਹੀਂ ਵਾਪਸ ਆ ਰਿਹਾ, ਤੂੰ ਇੱਥੇ ਹੀ ਆ ਜਾ ਮੇਰੇ ਕੋਲ, ਮੈਂ ਤੇਰਾ ਮਸਲਾ ਹੱਲ ਕਰ ਦੂੰ, ਪਰ ਤੂੰ ਆਪਣਾ ਧਿਆਨ ਰੱਖੀਂ, ਹਾਲਾਤ ਬੜੇ ਖਰਾਬ ਨੇ, ਜਸਵੰਤ singh ਨੇ ਫਿਕਰ ਨਾਲ ਕਿਹਾ। ਰਾਮਪੁਰ ਅਜਿਹੇ ਕੁਝ ਕੁ ਪਿੰਡਾਂ ਵਿੱਚੋਂ ਸੀ ਜਿਨ੍ਹਾਂ ਨੇ ਪੁਲਿਸ ਦੀ ਮਦਦ ਨਾਲ ਆਪਣਾ ਸੁਰੱਖਿਆ ਪ੍ਰਬੰਧ ਖੜ੍ਹਾ ਕੀਤਾ ਹੋਇਆ ਸੀ। ਪਿੰਡ ਵਿੱਚ ਦੋ ਸੁਰੱਖਿਅਤ ਚੌਂਕੀਆਂ ਬਣਾਈਆਂ ਗਈਆਂ ਸਨ ਅਤੇ ਇਹਨਾਂ ਚੌਂਕੀਆਂ ਲਈ ਜ਼ਮੀਨ ਪਿੰਡ ਦੇ ਕੁਝ ਖਾਂਦੇ ਪੀਂਦੇ ਪਰਿਵਾਰਾਂ ਨੇ ਮੁਫਤ ਦਿੱਤੀ ਹੋਈ ਸੀ। ਲਾਇਸੈਂਸ ਯਾਫਤਾ ਰਾਈਫਲਾਂ ਤੋਂ ਇਲਾਵਾ ਪੁਲਿਸ ਨੇ ਤਿੰਨ ਸੌ ਤਿੰਨ ਬੋਰ ਦੀਆਂ ਰਾਈਫਲਾਂ ਅਤੇ ਤਿੰਨ ਸਿਪਾਹੀ ਤੇ ਛੇ ਹੋਮਗਾਰਡ ਵੀ ਮੁਹੱਈਆ ਕੀਤੇ ਹੋਏ ਸਨ। ਸੁਰੱਖਿਆ ਦਸਤੇ ਵਿੱਚ ਬਾਕੀ ਨੌਜਵਾਨ ਪਿੰਡ ਦੇ ਹੀ ਸਨ। ਪਹਿਲਾਂ ਵੀ ਦੋ ਵਾਰ ਖਾੜਕੂਆਂ ਨੇ ਇਸ ਪਿੰਡ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਸੀ। ਪਿੰਡ ਦੇ ਕੁਝ ਸਿਆਣਿਆਂ ਨੇ ਅੰਦਰ ਖਾਤੇ ਖਾੜਕੂਆਂ ਨੂੰ ਪੈਸੇ ਦੇ ਕੇ ਵੀ ਅਮਨ ਅਮਾਨ ਬਰਕਰਾਰ ਰੱਖਣ ਦੀ ਕੋਸ਼ਿਸ਼ ਕੀਤੀ ਸੀ। ਦਲਬੀਰ ਲੌਂਡੇ ਵੇਲੇ ਤਿੰਨ ਵਜੇ ਦੇ ਕਰੀਬ ਉੱਥੇ ਪਹੁੰਚਿਆ। ਟੈਕਸੀ ਡਰਾਈਵਰ ਜਲਦੀ ਨਾਲ ਵਾਪਸ amritsar ਦਿਨ ਛਿਪਣ ਤੋਂ ਪਹਿਲਾਂ ਪਹੁੰਚਣ ਲਈ ਚਲਾ ਗਿਆ। ਜਸਵੰਤ singh ਬੱਤਰਾ ਦੀ ਹਵੇਲੀ ਪਿੰਡ ਦੀ ਪੂਰਬੀ ਗੁੱਠ ਵਿੱਚ ਸੀ। ਇਹ amritsar ਵੱਲੋਂ ਆਉਂਦੀ ਮੁੱਖ ਸੜਕ ਉੱਤੇ ਹੀ ਸੀ। ਇੱਕ ਚੌਂਕੀ ਉਸ ਦੇ ਘਰ ਵਿੱਚ ਹੀ ਸੀ। ਉਸ ਦੇ ਕੋਲ ਆਪਣੀਆਂ ਤਿੰਨ ਲਾਇਸੈਂਸੀ ਰਫਲਾਂ ਵੀ ਸਨ। ਜਸਵੰਤ ਬੜੇ ਲੰਬੇ ਸਮੇਂ ਤੋਂ ਬਾਅਦ ਆਪਣੇ ਭਾਣਜੇ ਨੂੰ ਮਿਲ ਕੇ ਬਹੁਤ ਖੁਸ਼ ਹੋਇਆ। ਉਸ ਦੀ ਭੈਣ ਇੱਕ sikh ਸਿਪਾਹੀ ਨੂੰ ਉਦੋਂ ਵਿਆਹੀ ਗਈ ਸੀ ਜਦੋਂ ਉਹਨਾਂ ਦਾ ਪਰਿਵਾਰ ਡੇਰਾ ਗਾਜ਼ੀ ਖਾਨ ਵਿੱਚ ਹੁੰਦਾ ਸੀ। ਦਲਬੀਰ ਦੇ ਪਿਓ ਦਾ ਪਰਿਵਾਰ ਵੀ ਪਾਕਿਸਤਾਨ ਤੋਂ ਹਿਜਰਤ ਕਰਕੇ ਆਇਆ ਸੀ। ਬਾਹਰ ਵਾਲੀ ਬੈਠਕ ਵਿੱਚ ਇੱਕ ਮੀਟਿੰਗ ਚੱਲ ਰਹੀ ਸੀ ਜਿਸ ਦੀ ਪ੍ਰਧਾਨਗੀ ਜਸਵੰਤ ਕਰ ਰਿਹਾ ਸੀ। ਮੰਗੇ ਰਾਮ ਜੋ ਕਿੱਤੇ ਵਜੋਂ ਸੁਨਿਆਰ ਸੀ ਅਤੇ ਜਿਸ ਨੇ ਆਪਣੇ ਖੱਬੇ ਹੱਥ ਵਿੱਚ ਸਿਗਰਟ ਫੜੀ ਹੋਈ ਸੀ, ਆਪਣੀ ਗੱਲ ਬੜਾ ਜ਼ੋਰ ਦੇ ਕੇ ਕਹਿ ਰਿਹਾ ਸੀ, ਜਸਵੰਤ ਜੀ, ਉਹ ਹਿੰਦੂਆਂ ਦੇ ਖਿਲਾਫ ਨੇ। ਉਹ ਸਾਨੂੰ ਇੱਥੋਂ ਭਜਾ ਕੇ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਉਹਨਾਂ ਦੀ ਅੱਖ ਸਾਡੇ ਧੰਦੇ ਉੱਤੇ ਵੀ ਹੈਗੀ ਹੈ। ਉਹਨਾਂ ਦਾ ਖਾਲਿਸਤਾਨ ਨਾਲ ਕੋਈ ਮਤਲਬ ਨਹੀਂ ਹੈਗਾ, ਉਹ ਤਾਂ ਮੁਜਰਮਾਂ ਦਾ ਇੱਕ ਟੋਲਾ ਹੈ, ਟੋਲਾ। ਪਿੰਡ ਵਿੱਚ ਸਭ ਤੋਂ ਵੱਧ ਜ਼ਮੀਨ ਵਾਲਾ ਯਸ਼ਪਾਲ ਵੀ ਉਸ ਦੇ ਨਾਲ ਸਹਿਮਤ ਸੀ। ਭਾ, ਸਾਡਾ ਤਾਂ ਨੱਕ ਵਿੱਚ ਦਮ ਆ ਗਿਆ। ਹਰੇਕ ਘਰ ਪੰਜ ਹਜ਼ਾਰ ਰੁਪਇਆ ਮਹੀਨਾ ਦੇ ਰਿਹਾ। ਜਿਨ੍ਹਾਂ ਕੋਲ ਪੰਜ ਏਕੜ ਤੋਂ ਵੱਧ ਜ਼ਮੀਨ ਹੈ, ਉਹਨਾਂ ਨੂੰ ਪੰਜ ਸੌ ਰੁਪਏ ਫੀ ਏਕੜ ਵੱਧ ਦੇਣ ਲਈ ਕਿਹਾ ਗਿਆ।
ਹਰ ਦੁਕਾਨ ਵਾਲੇ ਦੇ ਪੰਜ ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਮਹੀਨੇ ਹਰ ਮਹੀਨੇ। ਅਸੀਂ ਇਹ ਕਿਸ ਤਰ੍ਹਾਂ ਦੇ ਸਕਦੇ ਹਾਂ? ਅਸੀਂ ਪੁਲਿਸ ਵੀ ਨੂੰ ਤਾਂ ਨਹੀਂ ਦੱਸ ਸਕਦੇ। ਜੇਕਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਖਾੜਕੂ ਨੂੰ ਪੈਸੇ ਦਿੰਨੇ ਹਾਂ ਤਾਂ ਉਹ ਸਾਨੂੰ ਚੁੱਕ ਕੇ ਅੰਦਰ ਕਰ ਦੇਣਗੇ ਅਤੇ ਸਾਨੂੰ ਉਹਨਾਂ ਨੂੰ ਵੀ ਆਪਣੀ ਰਿਹਾਈ ਲਈ ਪੈਸੇ ਦੇਣੇ ਪੈਣਗੇ। ਫਿਰ ਅਸੀਂ ਇਨਸਾਫ ਲਈ ਕਿੱਥੇ ਜਾਈਏ? ਤੁਸੀਂ ਇਸ ਬਾਰੇ ਕੁਝ ਕਰ ਸਕਦੇ ਹੋ? ਜਸਵੰਤ ਨੇ ਸਾਰੀ ਗੱਲ ਸੰਜੀਦਗੀ ਨਾਲ ਸੁਣੀ। ਉਸਨੇ ਆਪਣਾ ਸਿਰ ਹਿਲਾਉਂਦਿਆਂ ਕਿਹਾ ਵੀ ਹੁਣ ਸਾਨੂੰ ਕੀ ਕਰਨਾ ਚਾਹੀਦਾ ਹੈ? ਪਹਿਲਾਂ ਵੀ ਸਾਡੇ ਡੀਜੀਪੀ ਪੁਲਿਸ ਅਤੇ ਗਵਰਨਰ ਨੂੰ ਮਿਲਣ ਦਾ ਕੋਈ ਚੰਗਾ ਨਤੀਜਾ ਨਹੀਂ ਨਿਕਲਿਆ। ਪ੍ਰਸ਼ਾਸਨ ਮੁਸ਼ਕਲ ਨਾਲ ਸ਼ਹਿਰ ਵਿੱਚ ਹੀ ਕੁਝ ਕਰ ਰਿਹਾ ਹੈ, ਪਿੰਡ ਵਿੱਚ ਤਾਂ ਅਸੀਂ ਬੇਸਹਾਰਾ ਬੈਠੇ ਹਾਂ। ਭਾ ਮੈਂ ਤੈਨੂੰ ਕੀ ਕਹਿ ਸਕਦਾ ਹੁਣ? ਜਸਵੰਤ ਬੋਲਿਆ ਵੀ ਪਿਛਲੇ ਸ਼ੁੱਕਰਵਾਰ ਇੱਕ ਖਾਸ ਪੱਤਰਕਾਰ ਮੇਰੀ ਦੁਕਾਨ ਤੇ ਆਇਆ ਤੇ ਮੈਨੂੰ ਕਿਹਾ ਕਿ ਮੈਂ ਭਾਈ ਜਗੀਰ ਸਿੰਘ ਦੇ ਦਰਬਾਰ ਵਿੱਚ ਜ਼ਰੂਰ ਹਾਜ਼ਰ ਹੋਵਾਂ। ਮੈਂ ਉੱਥੇ ਗਿਆ, ਪੰਜ ਹਥਿਆਰਬੰਦ ਖਾੜਕੂਆਂ ਨੇ ਮੈਨੂੰ ਘੰਟਾ ਘਰ ਤੋਂ ਘੇਰ ਲਿਆ ਅਤੇ ਮੈਨੂੰ ਬਾਰਾਂ ਨੰਬਰ ਕਮਰੇ ਵਿੱਚ ਲੈ ਗਏ ਉਹ। ਮੈਨੂੰ ਧਮਕੀ ਦਿੱਤੀ ਗਈ ਕਿ ਜੇ ਮੈਂ ਆਪਣੇ ਕਾਰੋਬਾਰ ਚਾਲੂ ਰੱਖਣਾ ਹੈ ਤਾਂ ਮੈਂ ਪੰਜ ਲੱਖ ਰੁਪਏ ਦੇਵਾਂ ਅਤੇ ਆਪਣੇ ਘਰ ਵਿੱਚੋਂ ਪੁਲਿਸ ਵਾਲਿਆਂ ਨੂੰ ਕੱਢ ਦੇਵਾਂ। ਮੈਂ ਰੁਪਏ ਦੇਣ ਦਾ ਵਾਅਦਾ ਕੀਤਾ ਅਤੇ ਤਿੰਨ ਲੱਖ ਦੇ ਵੀ ਚੁੱਕਾ। ਹੁਣ ਤੁਸੀਂ ਮੈਨੂੰ ਦੱਸੋ ਕਿ ਸਾਨੂੰ ਕੀ ਕਰਨਾ ਹੋਵੇਗਾ? ਅਸੀਂ ਰਿਫਿਊਜੀਆਂ ਵਾਂਗ ਪਾਕਿਸਤਾਨ ਤੋਂ ਭੱਜ ਕੇ ਆਏ, ਹੁਣ ਇੱਥੇ ਕੋਈ ਰਸਤਾ ਨਹੀਂ ਹੈਗਾ ਕਿ ਆਪਣੀ ਦੇਸ਼ ਵਿੱਚ ਹੁਣ ਰਿਫਿਊਜੀ ਬਣ ਜਾਈਏ। ਜਸਵੰਤ ਨੇ ਆਪਣੇ ਸਾਥੀਆਂ ਨੂੰ ਸ਼ਾਂਤ ਰਹਿਣ ਦੀ ਬੇਨਤੀ ਕੀਤੀ ਅਤੇ ਕਿਹਾ ਕਿ ਉਹ ਇੱਕ ਹੋਰ ਵਫਦ ਬਣਾ ਕੇ ਸਥਾਨਕ ਸੰਸਦ ਮੈਂਬਰ ਦੀ ਮਦਦ ਨਾਲ ਗਵਰਨਰ ਨੂੰ ਮਿਲਣਗੇ। ਜਸਵੰਤ ਖੁਦ ਪਰੇਸ਼ਾਨ ਸੀ, ਉਸ ਦਾ ਕਾਰੋਬਾਰ ਤਕਰੀਬਨ ਤਬਾਹ ਹੀ ਹੋ ਰਿਹਾ ਸੀ। ਉਸ ਕੋਲ ਸਿਵਾਏ ਇਸ ਦੇ ਕੋਈ ਬਦਲ ਨਹੀਂ ਸੀਗਾ ਕਿ ਉਹ ਆਪਣੇ ਕਾਰੋਬਾਰ ਲਈ ਆਪਣੇ ਮੈਨੇਜਰ ਕਰਨੈਲ ਸਿੰਘ ਤੇ ਨਿਰਭਰ ਰਹੇ, ਕਿਉਂਕਿ ਉਹ ਉੱਘੇ ਖਾੜਕੂ ਜੀਵਨ ਸਿੰਘ ਦਾ ਭਤੀਜਾ ਸੀ। ਜਸਵੰਤ ਨੇ ਦਲਬੀਰ ਦੀ ਸਾਰੀ ਗੱਲ ਸੁਣੀ ਅਤੇ ਯਕੀਨ ਦਿਵਾਇਆ ਕਿ ਅਗਲੀ ਸਵੇਰ ਉਹ ਇੱਕ ਟਰੱਕ ਲੈ ਜਾਵੇ ਅਤੇ ਆਪਣੇ ਪਰਿਵਾਰ ਨੂੰ ਸਿਰਸਾ ਲਿਜਾਣ ਦਾ ਬੰਦੋਬਸਤ ਕਰੇ। ਉਹ ਖੁਦ ਆਪਣੇ ਪਰਿਵਾਰ ਨੂੰ ਦਿੱਲੀ ਭੇਜ ਰਿਹਾ ਸੀ। ਉਸ ਨੇ ਦਲਬੀਰ ਨੂੰ ਨਵੀਂ ਜਗ੍ਹਾ ਵਸਣ ਲਈ ਦਸ ਹਜ਼ਾਰ ਰੁਪਏ ਦੀ ਮਦਦ ਮਾਲੀ ਮਦਦ ਕਰਨ ਦਾ ਵਾਅਦਾ ਕੀਤਾ। ਦਲਬੀਰ ਨੇ ਰੁਪਇਆਂ ਦਾ ਪ੍ਰਬੰਧ ਹੋਣ ਕਾਰਨ ਤਸੱਲੀ ਮਹਿਸੂਸ ਕੀਤੀ ਅਤੇ ਆਰਾਮ ਨਾਲ ਸੌਂ ਗਿਆ। ਉਸ ਦੀ ਨੀਂਦ ਮਸ਼ੀਨ ਗੰਨਾਂ ਤੇ ਹੋਰ ਹਥਿਆਰਾਂ ਦੀ ਗੋਲੀਬਾਰੀ ਨੇ ਤੋੜ ਦਿੱਤੀ। ਜਸਵੰਤ ਪਹਿਲਾਂ ਹੀ ਉੱਠ ਚੁੱਕਿਆ ਸੀ। ਉਸ ਨੇ ਜਨਾਨੀਆਂ ਨੂੰ ਹਦਾਇਤ ਦਿੱਤੀ ਕਿ ਉਹ ਘਰ ਦੇ ਤਹਿਖਾਨੇ ਵਿੱਚ ਚਲੀਆਂ ਜਾਣ। ਖੁਦ ਉਸ ਨੇ ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲ ਚੁੱਕ ਲਈ ਅਤੇ ਦੋ ਹੋਰ ਰਾਈਫਲਾਂ ਘਰ ਦੇ ਮੈਂਬਰਾਂ ਨੂੰ ਦੇ ਦਿੱਤੀਆਂ ਅਤੇ ਖਾੜਕੂਆਂ ਨੂੰ ਜਵਾਬ ਦੇਣ ਲਈ ਛੱਤ ਤੇ ਚੜ੍ਹ ਗਿਆ ਉਹ। ਪਿੰਡ ਦੇ ਵਲੰਟੀਅਰਾਂ ਨੇ ਵੀ ਘਰ ਦੇ ਸਾਹਮਣਿਓਂ ਜਵਾਬੀ ਗੋਲੀਬਾਰੀ ਕਰ ਦਿੱਤੀ। ਜਸਵੰਤ ਅਤੇ ਹੋਰ ਇਹ ਨਹੀਂ ਸੀ ਜਾਣਦੇ ਕਿ ਖਾੜਕੂਆਂ ਦੇ ਦੋ ਗਰੁੱਪ, ਜਿਨ੍ਹਾਂ ਦੀ ਗਿਣਤੀ ਚਾਲੀ ਦੇ ਕਰੀਬ ਸੀ, ਉਹਨਾਂ ਨੇ ਪਿੰਡ ਦੀ ਘੇਰਾਬੰਦੀ ਕਰਕੇ ਹਮਲਾ ਕੀਤਾ ਹੈ ਅਤੇ ਨਾਲ ਹੀ ਪਿੰਡ ਦੇ ਵਲੰਟੀਅਰ ਮੋਰਚਿਆਂ ਉੱਤੇ ਵੀ ਧਾਵਾ ਬੋਲ ਦਿੱਤਾ ਉਹਨਾਂ ਨੇ। ਦਲਬੀਰ ਵੀ ਛੱਤ ਤੇ ਚੜ੍ਹਿਆ ਹੋਇਆ ਸੀ। ਉਸ ਨੇ ਵੀ ਪੋਜੀਸ਼ਨ ਲੈ ਲਈ ਅਤੇ ਕਿਸੇ ਤੋਂ ਰਾਈਫਲ ਲੈ ਕੇ ਖਾੜਕੂਆਂ, ਜਿਨ੍ਹਾਂ ਦੀ ਗਿਣਤੀ ਵੀਹ ਦੇ ਲਗਭਗ ਸੀ, ਉੱਤੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ। ਖਾੜਕੂ ਏ ਕੇ ਸੰਤਾਲੀਆਂ ਤੇ ਜਨਰਲ ਪਰਪਜ਼ ਮਸ਼ੀਨ ਗੰਨਾਂ ਤੋਂ ਐਵੇਂ ਫਾਇਰਿੰਗ ਕਰ ਰਹੇ ਸਨ ਜਿਵੇਂ ਉਹ ਕਿਸੇ ਦੁਸ਼ਮਣ ਤੇ ਫੌਜ ਤੇ ਹਮਲਾ ਕਰ ਰਹੇ ਹੋਣ। ਖਾੜਕੂਆਂ ਵੱਲੋਂ ਕਿਸੇ ਨੇ ਲਲਕਾਰਾ ਛੱਡਿਆ ਵੀ ਜਸਵੰਤਿਆ, ਜੇ ਤੂੰ ਆਪਣੀ ਖੈਰ ਚਾਹੁੰਦਾ ਤਾਂ ਹਥਿਆਰ ਸੁੱਟ ਦੇ।
ਪਰ ਜਸਵੰਤ ਨੇ ਅੱਗੋਂ ਕੋਈ ਜਵਾਬ ਨਾ ਦਿੱਤਾ। ਉਸ ਦੀ ਚੁੱਪ ਦਾ ਜਵਾਬ ਅੱਗੋਂ ਮੋਟਰ ਸ਼ੈੱਲ ਅਤੇ ਦੋ ਰਾਕਟਾਂ ਤੋਂ ਇਲਾਵਾ ਦੋ ਹੈਂਡ ਗ੍ਰਨੇਡ ਦਾਗੇ ਜਾਣ ਨਾਲ ਹੋਇਆ। ਸਿੱਟੇ ਵਜੋਂ ਘਰ ਦੇ ਅਗਲੇ ਹਿੱਸੇ ਨੂੰ ਅੱਗ ਲੱਗ ਗਈ। ਜਸਵੰਤ ਨੇ ਦਲਬੀਰ ਨੂੰ ਕਿਹਾ ਵੀ ਗੋਲੀ ਚਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਸਾਨੂੰ ਹਥਿਆਰ ਸੁੱਟ ਦੇਣੇ ਚਾਹੀਦੇ ਨੇ। ਪਰ ਦਲਬੀਰ ਨੇ ਅਜਿਹਾ ਕਰਨੋਂ ਨਾ ਕਰ ਦਿੱਤੀ ਅਤੇ ਕੁਝ ਹੋਰ ਗੋਲੀਆਂ ਚਲਾਈਆਂ। ਇਸ ਦਾ ਜਵਾਬ ਜਨਰਲ ਪਰਪਸ ਮਸ਼ੀਨ ਗਨ ਦੇ ਇੱਕ ਹੋਰ ਬਰਸਟ ਨਾਲ ਮਿਲਿਆ। ਜਸਵੰਤ ਨੇ ਉਸ ਨੂੰ ਬੰਦੂਕ ਸੁੱਟ ਦੇਣ ਲਈ ਸਹਿਮਤ ਕਰ ਲਿਆ। ਮੱਖਣ ਸਿੰਘ ਮੰਡ, ਜਿਸ ਨੂੰ ਕਿ ਨਜਾਇਜ਼ ਸ਼ਰਾਬ ਕੱਢਣ, ਸਮਗਲਿੰਗ ਕਰਨ ਅਤੇ ਹੋਰ ਅਜਿਹੇ ਕਾਲੇ ਧੰਦੇ ਕਰਨ ਦਾ ਆਪਣਾ ਰਾਜ ਭਾਗ ਮੰਡ ਦੇ ਏਰੀਏ ਵਿੱਚ ਚਲਾਉਣ ਕਾਰਨ ਸਭ ਜਾਣਦੇ ਸਨ। ਮੰਡ ਦਾ ਇਹ ਏਰੀਆ ਸਤਲੁਜ ਬਿਆਸ ਦੇ ਵਿਚਾਲੇ ਹੈ ਅਤੇ ਨਜਾਇਜ਼ ਕੰਮਾਂ ਲਈ ਜਾਣਿਆ ਜਾਂਦਾ ਹੈ। ਮੱਖਣ ਸਿੰਘ ਆਪਣੇ ਕਾਲੇ ਧੰਦਿਆਂ ਉੱਤੇ ਪਰਦਾ ਪਾਉਣ ਲਈ ਖਾੜਕੂਆਂ ਦੀ ਜਥੇਬੰਦੀ ਵਿੱਚ ਸ਼ਾਮਲ ਹੋ ਗਿਆ ਅਤੇ ਉਸ ਨੇ ਹਿੰਦੂ ਅਤੇ ਸਿੱਖ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਤੋਂ ਉਜਾੜਨਾ ਸ਼ੁਰੂ ਕਰ ਦਿੱਤਾ ਅਤੇ ਇਸ ਤਰ੍ਹਾਂ ਸੌ ਏਕੜ ਦਾ ਕਬਜ਼ਾ ਉਹ ਲੈ ਚੁੱਕਿਆ ਸੀ। ਉਹ ਜਸਵੰਤ ਤੋਂ ਵੀ ਪੈਸੇ ਲੈਂਦਾ ਸੀ, ਪਰ ਉਸ ਦੀ ਅਤੇ ਉਸ ਦੇ ਸਾਥੀ ਖਾੜਕੂਆਂ ਦੀ ਅੱਖ ਪਿਛਲੇ ਕਾਫੀ ਸਮੇਂ ਤੋਂ ਹਿੰਦੂਆਂ ਦੀਆਂ ਜ਼ਮੀਨਾਂ ਤੇ ਸੀ। ਇਸ ਸਮੇਂ ਦੌਰਾਨ ਮੱਖਣ ਅਤੇ ਉਸ ਦੇ ਸਾਥੀਆਂ ਨੇ ਪਿੰਡ ਦੇ ਦੋ ਸੌ ਵਸਨੀਕਾਂ ਨੂੰ ਪਿੰਡ ਦੇ ਚੌਰਾਹੇ ਵਾਲੇ ਚੰਡੀ ਮੰਦਰ ਦੇ ਸਾਹਮਣੇ ਇਕੱਠਾ ਕਰ ਲਿਆ। ਉਹਨਾਂ ਨੇ ਔਰਤਾਂ ਅਤੇ ਮਰਦਾਂ ਨੂੰ ਵੱਖਰਾ ਵੱਖਰਾ ਕਰ ਲਿਆ। ਕੁਰਸੀ ਉੱਤੇ ਖੜਾ ਹੋ ਕੇ ਉਹ ਸਹਿਮੇ ਹੋਏ ਲੋਕਾਂ ਨੂੰ ਬੋਲਿਆ ਵੀ ਮੈਂ ਜਨਰਲ ਮੱਖਣ ਸਿੰਘ ਖਾਲਿਸਤਾਨ ਮੁਕਤੀ ਵਾਹਿਨੀ ਵਾਲਾ ਹਾਂ, ਤੁਸੀਂ ਮੇਰੇ ਹੁਕਮਾਂ ਦੀ ਤਾਮੀਲ ਕਰਕੇ ਪਿੰਡ ਖਾਲੀ ਨਹੀਂ ਕੀਤਾ। ਤੁਹਾਡੇ ਲਈ ਖਾਲਿਸਤਾਨ ਵਿੱਚ ਕੋਈ ਥਾਂ ਨਹੀਂ ਹੈਗਾ, ਹੁਣ ਮਰਨ ਲਈ ਤਿਆਰ ਹੋ ਜਾਓ ਤੁਸੀਂ। ਉਸ ਨੇ ਆਪਣੇ ਮੁੰਡਿਆਂ ਨੂੰ ਸਾਰੇ ਮਰਦਾਂ ਤੇ ਗੋਲੀਆਂ ਚਲਾਉਣ ਦਾ ਹੁਕਮ ਦੇ ਦਿੱਤਾ। ਕੋਈ ਵੀਹ ਏ ਕੇ ਸੰਤਾਲੀ ਰਾਈਫਲਾਂ ਤੋਂ ਮੌਤ ਦਾ ਨੰਗਾ ਨਾਚ ਸ਼ੁਰੂ ਹੋ ਗਿਆ ਅਤੇ ਕੁਝ ਹੀ ਸਕਿੰਟਾਂ ਵਿੱਚ ਸੱਠ ਬੰਦੇ ਢੇਰੀ ਕਰ ਦਿੱਤੇ ਗਏ। ਕੁਝ ਖਾੜਕੂ ਘਰਾਂ ਵਿੱਚ ਦਾਖਲ ਹੋਏ ਅਤੇ ਉਹਨਾਂ ਨੇ ਲੁੱਟਮਾਰ ਵੀ ਕੀਤੀ। ਕੁਝ ਔਰਤਾਂ ਨੂੰ ਜ਼ਖਮੀ ਕਰਦੇ ਹੋਏ ਉਹਨਾਂ ਦਾ ਗਹਿਣਾ ਗੱਟਾ ਧੱਕੇ ਨਾਲ ਲੁਹਾ ਲਿਆ ਗਿਆ। ਇਸ ਪੂਰੇ ਕਾਰੇ ਨੂੰ ਕੋਈ ਇੱਕ ਘੰਟਾ ਲੱਗਾ। ਖਾੜਕੂ ਜਾਂਦੇ ਹੋਏ ਵਲੰਟੀਅਰਾਂ ਚੌਂਕੀਆਂ ਦੇ ਹਥਿਆਰ ਅਤੇ ਕਾਫੀ ਮਾਤਰਾ ਵਿੱਚ ਪੈਸਾ ਧੇਲਾ ਵੀ ਲੈ ਗਏ ਆਪਣੇ ਨਾਲ। ਕੁਝ ਬੰਦੇ ਜੋ ਕਿ ਲਾਗਲੇ ਖੇਤਾਂ ਵਿੱਚ ਭੱਜ ਕੇ ਜਾ ਵੜੇ ਸਨ ਜਾਂ ਨਹਿਰਾਂ ਵਿੱਚ ਛਾਲ ਮਾਰ ਦਿੱਤੀਆਂ ਸਨ, ਉਹ ਬਚ ਗਏ। ਕੁਝ ਹੀ ਸਮੇਂ ਬਾਅਦ ਗੋਲੀਆਂ ਅਤੇ ਰਾਕਟਾਂ ਦੇ ਧਮਾਕੇ ਸ਼ਾਂਤੀ ਦੀ ਬੁੱਕਲ ਵਿੱਚ ਲਿਪਟ ਗਏ। ਔਰਤਾਂ ਅਤੇ ਹੋਰ ਜਿਹੜੇ ਬਚੇ ਸਨ ਉਹ ਥਾਈਂ ਸੁੰਨ ਹੋ ਗਏ, ਪੱਥਰਾਂ ਦੇ ਬੁੱਤਾਂ ਵਾਂਗ ਇੱਕ ਥਾਂ ਤੇ ਹੀ ਖੜੇ ਰਹੇ ਉਹ। ਕੁਝ ਹੀ ਛਿਣਾਂ ਵਿੱਚ ਪਿੰਡ ਦੇ ਚੁਰਸਤੇ ਵਿੱਚ ਚੀਕ ਚਿਹਾੜਾ ਪੈ ਗਿਆ ਤੇ ਕੀਰਨਿਆਂ ਦੀਆਂ ਆਵਾਜ਼ਾਂ ਇਸ ਤਰ੍ਹਾਂ ਤਸਵੀਰ ਪੇਸ਼ ਕਰ ਰਹੀਆਂ ਸਨ ਜਿਵੇਂ ਲੜਾਈ ਦੇ ਮੁਹਾਜ਼ ਉੱਤੇ ਕੋਈ ਪਿੰਡ ਤਹਿਸ ਨਹਿਸ ਕਰ ਦਿੱਤਾ ਗਿਆ ਹੋਵੇ। ਲੱਗੀਆਂ ਹੋਈਆਂ ਅੱਗਾਂ, ਡੁੱਲ੍ਹੇ ਹੋਏ ਖੂਨ ਅਤੇ ਮਾਸ ਦੇ ਲੋਥੜਿਆਂ ਨੇ ਪਸਰੀ ਹੋਈ ਚੁੱਪ ਦਾ ਆਲਮ ਹੋਰ ਡੂੰਘਾ ਕਰ ਦਿੱਤਾ। ਦਲਬੀਰ, ਜਿਸ ਨੂੰ ਕਿ ਸਿੱਖ ਹੋਣ ਕਰਕੇ ਖਾੜਕੂਆਂ ਨੇ ਪਾਸੇ ਕੱਢ ਕੇ ਖੜਾ ਕਰ ਦਿੱਤਾ ਸੀ, ਜਸਵੰਤ ਦੇ ਘਰ ਦੀ ਕੰਧ ਨਾਲ ਲੱਗਿਆ ਸੁੰਨ ਹੋਇਆ ਪਿਆ ਸੀ ਉਹ। ਜਦੋਂ ਖਾੜਕੂ ਚਲੇ ਗਏ ਤਾਂ ਉਸ ਨੇ ਲਾਸ਼ਾਂ ਅਤੇ ਫੱਟੜ ਹੋਏ ਵਿਅਕਤੀਆਂ ਦੇ ਢੇਰ ਵਿੱਚੋਂ ਆਪਣੇ ਮਾਮੇ ਅਤੇ ਉਸ ਦੇ ਦੋ ਪੁੱਤਰਾਂ ਦੀਆਂ ਲਾਸ਼ਾਂ ਮਸਾਂ ਅੱਡ ਕੀਤੀਆਂ। ਹੁਣ ਤੱਕ ਜਸਵੰਤ ਦੇ ਪਰਿਵਾਰ ਦੀਆਂ ਔਰਤਾਂ ਵੀ ਤਹਿਖਾਨੇ ਵਿੱਚੋਂ ਬਾਹਰ ਆ ਗਈਆਂ ਸਨ ਅਤੇ ਦੁਹੱਤੜੀ ਪਿੱਟ ਰਹੀਆਂ ਸਨ। ਇਹ ਸੀ ਜੀ ਸੁਰਜੀਤ ਦੀ ਜ਼ਿੰਦਗੀ ਦਾ ਭਾਗ ਤੀਜਾ ਤੇ ਭਾਗ ਚੌਥਾ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਦੀ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।